ਜੀ, ਅਗਰ ਤੁਸੀਂ ਗਰਮੀਆਂ ਦੇ ਵਿੱਚ ਗੋਡੇ ਦਾ ਆਪਰੇਸ਼ਨ ਕਰਵਾਇਆ ਹੈ ਤਾਂ ਤੁਸੀਂ ਕਿਹੜੇ ਪਰਹੇਜ਼ ਰੱਖਣੇ ਆ, ਅੱਜ ਦੀ ਵੀਡੀਓ ਤੁਹਾਡੇ ਲਈ ਹੈਗੀ ਆ। ਦੇਖੋ, ਜਦੋਂ ਅਸੀਂ ਗਰਮੀਆਂ ਦੇ ਵਿੱਚ ਗੋਡਾ ਪਾਉਂਦੇ ਆ ਤਾਂ ਇਨਫੈਕਸ਼ਨ ਦੇ ਚਾਂਸਸ ਜ਼ਿਆਦਾ ਹੁੰਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਸੀਨਾ ਕਾਫੀ ਜ਼ਿਆਦਾ ਹੁੰਦਾ ਹੈ। ਪਹਿਲੀ ਚੀਜ਼ ਕੀ ਹੈ ਕਿ ਆਪਾਂ ਜ਼ਖਮ ਵਾਲੇ ਏਰੀਏ ਦੇ ਉੱਪਰ ਪਸੀਨਾ ਨਹੀਂ ਆਉਣ ਦੇਣਾ, ਏਸੀ ਵਾਲੇ ਰੂਮ ਦੇ ਵਿੱਚ ਹੀ ਬੈਠਣਾ ਆ। ਜਿਹੜੇ ਤੁਸੀਂ ਰਾਊਂਡ ਕਰਨੇ ਆ, ਗੇੜੇ ਕੱਢਣ ਵਾਸਤੇ ਹਸਪੀਟਲ ਵਾਲੇ ਬੋਲਦੇ ਆ, ਉਹ ਤੁਸੀਂ ਸਵੇਰੇ ਸ਼ਾਮ ਹੀ ਕੱਢੋ। ਦਿਨ ਦੇ ਵਿੱਚ ਜਿਹੜਾ ਦੁਪਹਿਰ ਦੇ ਵਿੱਚ ਇਹ ਵਾਲੀ ਜਿਹੜੀ ਚੀਜ਼ ਹੈਗੀ ਉਹਨੂੰ ਰੋਕ ਦਿਓ। ਐਕਸਰਸਾਈਜ਼ ਕਰ ਸਕਦੇ ਹਾਂ ਆਪਾਂ ਰੂਮ ਦੇ ਵਿੱਚ ਬੈਠ ਕੇ ਦੁਪਹਿਰ ਦੇ ਟਾਈਮ ਦੇ ਵਿੱਚ। ਅਗਲੀ ਚੀਜ਼ ਕੀ ਹੈ ਕਿ ਆਪਾਂ ਬੈੱਡ ਸ਼ੀਟ ਡੇਲੀ ਚੇਂਜ ਕਰਨੀ ਹੈ, ਜਿਹਦੇ ਉੱਪਰ ਆਪਾਂ ਲੇਟਦੇ ਹਾਂ ਘਰ ਦੇ ਵਿੱਚ, ਜਿੱਦਾਂ ਹਸਪੀਟਲ ਦੇ ਵਿੱਚ ਚੇਂਜ ਕਰਦੇ ਹੁੰਦੇ ਹਾਂ। ਔਰ ਅਗਲਾ ਹੈਗਾ ਆ ਕਿ ਆਪਾਂ ਜਦੋਂ ਰਾਊਂਡ ਕਰਨੇ ਆ, ਗੇੜੇ ਕੱਢਣੇ, ਉਹ ਨੰਗੇ ਪੈਰ ਨਹੀਂ ਕੱਢਣੇ, ਆਪਣੇ ਪੈਰਾਂ ਨੂੰ ਧੋਂਦੇ ਰਹਿਣਾ ਆ, ਆਪਣੇ ਹੱਥਾਂ ਨੂੰ ਵਾਰ-ਵਾਰ ਵਾਸ਼ ਕਰਦੇ ਰਹਿਣਾ ਆ। ਡਾਇਰੈਕਟਲੀ ਹੱਥ ਜਿਹੜੇ ਹੈਗੇ ਆ ਜ਼ਖਮ ਵਾਲੇ ਏਰੀਏ ਦੇ ਉੱਪਰ ਆਪਾਂ ਨਹੀਂ ਲਗਾਉਣੇ ਹੈਗੇ। ਅਗਰ ਆਪਾਂ ਇਹ ਸਾਰੀਆਂ ਚੀਜ਼ਾਂ ਦਾ ਪਰਹੇਜ਼ ਰੱਖਾਂਗੇ ਤਾਂ ਆਪਾਂ ਇਨਫੈਕਸ਼ਨ ਤੋਂ ਬਚ ਸਕਦੇ ਹਾਂ, ਕਿਉਂਕਿ ਆਪਰੇਸ਼ਨ ਕਰਾਉਣ ਤੋਂ ਬਾਅਦ ਸਭ ਤੋਂ ਪਹਿਲੀ ਜਿਹੜੀ ਫਸਟ ਪ੍ਰਾਇੋਰਟੀ ਹੁੰਦੀ ਆ ਉਹ ਜ਼ਖਮ ਨੂੰ ਦਿੱਤੀ ਜਾਂਦੀ ਹੈ। ਜੇ ਜ਼ਖਮ ਠੀਕ ਹੋਊਗਾ ਤਾਂ ਹੀ ਸਾਨੂੰ ਜਿਹੜੇ ਅਗਲੇ ਰਿਜ਼ਲਟ ਹੈਗੇ ਆ ਗੋਡੇ ਦੇ ਉਹ ਆਉਣੇ ਹੈਗੇ ਆ ਜੀ। Thank you ਜੀ।